ਹਾਂਜੀ ਪੰਜਾਬੀਓ, ਕੀ ਹਾਲ ਚਾਲ ਹੈ? ਆਹ ਆਪਣੇ ਭਾਈ ਹੁਣੀ ਪਏ ਆ ਤੇ ਆਪਾਂ ਮੈਂ ਤੇ ਇਹਨਾਂ ਦੀ ਹੋ ਗਈ ਬੱਸ। ਲੈ ਭਾਈ, ਦੇਖਿਆ ਹੀ ਕੌਣ। ਆਹ ਮਾਹੌਲ ਚਾਲ ਆ। ਆਪਣਾ ਰੂਮ ਜਿੱਥੇ ਕਿ ਆਪਾਂ ਨੂੰ ਰੱਖਿਆ ਗਿਆ ਲਿਆਣ ਕੇ। ਹਲੇ ਕੰਪਨੀ ਦੇ ਰੂਮ ਵਿੱਚ ਜਾਣਾ ਵਾ। ਇਹ ਏਜੰਟਾਂ ਦੇ ਹਾਲਾਤ, ਏਜੰਟਾਂ ਦਾ ਰੂਮ ਆ ਭਾਈ। ਏਸੀ, ਕਿਆ ਬਾਤ ਹੈ, ਸਪੈਸ਼ਲ ਏਸੀ ਮੰਗਵਾਇਆ ਸਾਡਾ ਕਰਕੇ। ਓਪਨ ਪੂਰਾ। ਆਪਾਂ ਭਾਈ ਪੂਰੇ ਚਿੱਲ ਮੋਡ ਤੇ ਆ ਤੇ ਬਾਕੀ ਇਹਨਾਂ ਦਾ ਭਾਈ ਦਾ ਪਤਾ ਨਹੀਂ ਆਪਾਂ ਨੂੰ। ਜ਼ਿੰਦਗੀ ਦੇ ਵਿੱਚ ਹਲੇ ਬਹੁਤ ਕੁਛ ਦੇਖਣਾ ਪੈਂਦਾ ਭਾਈ, ਤੇ ਮੈਂ ਉਹ ਵੇਖ ਚੁੱਕਿਆ ਵਾਂ ਤੇ ਆ ਭਾਈ ਨੂੰ ਦਿਖਾਉਣ ਲਿਆਇਆ ਹੁਣ ਇੱਥੇ। ਆਹ ਭਾਈ ਹੁਣੀ ਆਪਣੇ ਸੁੱਤੇ ਪਏ ਹਲੇ ਇੱਕ ਹੋਰ ਜਿਹੜੇ ਸਾਨੂੰ ਲੈ ਕੇ ਆਏ ਆ। ਉਹ ਭਾਈ ਜਿਹੜੇ ਸਾਨੂੰ ਰੋਟੀ ਖਵਾਉਣ ਲੈ ਕੇ ਆਏ ਸੀ ਰਾਤੀ। ਤੇ ਬਾਕੀ ਦੇ ਬੰਦਿਆਂ ਦੀ ਭਾਸ਼ਾ ਹੀ ਨਹੀਂ ਸਮਝ ਲੱਗਦੀ, ਪਤਾ ਨਹੀਂ ਕਿਹੜੀ ਭਾਸ਼ਾ ਉਹ ਬੋਲਦੇ ਆ। ਉੱਠ ਕੇ ਨਿਕਲ ਗਏ ਸਵੇਰੇ ਸਵੇਰੇ ਅਗਲੇ ਰੋਟੀ ਪਾਣੀ ਨੂੰ, ਕੋਈ ਘੁੰਮਣ ਫਿਰਨ, ਪਤਾ ਨਹੀਂ ਕਿੱਧਰ ਗਏ ਆ। ਚਲੋ ਬਾਕੀ ਮਿਲਦੇ ਆ ਤੁਹਾਨੂੰ, ਹਾਲੇ ਤੇ ਸ਼ੁਰੂਆਤ ਹੋਈ ਦਿਨ ਦੀ। ਮੈਂ ਮਾੜਾ ਮੂੰਹ ਮਾ ਧੋ ਕੇ ਆਇਆ ਵਾਂ ਤੇ ਉੱਥੇ ਫੋਨ ਚਾਰਜ ਲਾਇਆ ਆਪਣਾ, ਉਹ ਪਿਆ ਚਾਰਜ ਵੀ ਨਹੀਂ ਲੱਗਿਆ ਮੇਰਾ ਤਾਂ, ਉਹ ਵੀ ਕਿਸੇ ਦਾ ਲਾਇਆ ਉੱਥੋਂ। ਓਕੇ ਜੀ। ਲਓ ਵੀ ਮਿੱਤਰੋ, ਜੇ ਚਾਹ ਪੀਣ ਪਹੁੰਚੇ ਆ ਭਾਈ ਦੇ ਨਾਲ ਤੇ ਆ ਭਾਈ ਹੁਣੀ ਬੈਠੇ ਆ ਆਪਣੇ ਨਾਲ। ਤੇ ਚਾਹ ਬਿਸਕੁਟ ਭਾਈ ਕਹਿੰਦੇ ਪੰਜਾਬ ਤੋਂ ਹੀ ਲੈ ਕੇ ਆਇਆ, ਇਹਦਾ ਰੀਜਨ ਪਤਾ ਨਹੀਂ ਮੈਨੂੰ। ਤੇ ਭਾਈ ਹੁਣ ਮੂੰਹ ਚੈੱਕ ਕਰ ਸਕਦੇ ਆ। ਅੱਜ ਆਪਣਾ ਦੂਜਾ ਦਿਨ ਵਾ ਇੱਥੇ, ਹੌਲੀ ਹੌਲੀ ਮੂੰਹ ਦੀ ਸ਼ੇਪ ਬਦਲੂਗੀ। ਤੇ ਬਾਕੀ ਉਹ ਦੇਖੋ ਉੱਧਰ ਚੱਲਣ ਦੀਆਂ ਖਬਰਾਂ ਵੀ, ਪਰ ਭਾਸ਼ਾ ਸਮਝ ਨਹੀਂ ਲੱਗਣ ਡਈ। ਬਾਕੀ ਚਾਹ ਪਾਣੀ ਪੀ ਕੇ ਫਿਰ ਤੁਹਾਨੂੰ ਮਿਲਦੇ ਹਾਂ। ਓਕੇ ਜੀ। ਲੋ ਬਾਈ, ਚਾਹ ਪਾਣੀ ਪੀ ਕੇ ਆ ਗਏ ਆ।
ਆ ਸਸਤੇ ਬਣਾ।
ਆਹ ਬਿਲਡਿੰਗ ਦੇਖ ਲਓ, ਇੱਧਰ ਦਾ ਮਾਹੌਲ ਆ। 116 ਨੰਬਰ।
ਮੈਂ ਸਾਰਿਆਂ ਨੂੰ ਸੁਜੈਸਟ ਕਰਦਾ ਵਾਂ, ਗੱਲ ਸੁਣ ਇੱਧਰ।
ਹਾਂਜੀ ਭਾਈ, ਆਹ ਭਾਈ ਦੇ ਵਿਚਾਰ ਸੁਣੋ।
ਦੁਬਈ ਦੁਬਈ ਨਾ ਆਇਓ ਕੋਈ।
ਕਿੱਦਾਂ ਭਾਈ?
ਇਹ ਮੇਰਾ ਰਿਵਿਊ ਆ ਦੁਬਈ ਤੇ।
ਹਾਲੇ ਭਾਈ ਨੇ ਦੇਖੀ ਨਹੀਂ ਯਾਰ ਦੁਬਈ ਦੀ ਪ੍ਰੀਮੀਅਮ ਸਾਈਡ, ਤਾਂ ਕਰਕੇ ਭਾਈ ਇਦਾਂ ਕਹਿੰਦਾ ਪਿਆ ਵਾ।
ਉਦਣ ਭੈਣ ਚੰਡੀਗੜ੍ਹ ਗਏ, ਉਦਣ ਸਾਈਡ ਤੇ ਦੇਖਿਆ ਗਿਆ ਭੈਣ ਚ, ਮੈਂ ਇਦਾਂ ਸਾਈਡ ਤੇ ਦੇਖੇ ਤੂੰ ਕਹਿ ਜਾਣਾ।
ਆਹ ਵੇਖੋ ਭਾਈ।
ਘੰਟਾ ਹੋ ਗਿਆ, ਤੈਨੂੰ ਤੇ ਲੱਗੀ ਪਈ ਆ, ਜਾਮ ਹੋ ਗਈ ਲੱਗਦਾ।
ਨਹੀਂ ਬੰਦਾ ਹੋਣਾ ਵਿੱਚ ਉੱਥੇ।
ਹਲੇ ਭਾਈ ਕੰਮ ਦਾ ਕੁਛ ਨਹੀਂ ਪਤਾ, ਹਲੇ ਏਜੰਟ ਨੇ ਜਿੱਥੇ ਲਿਆਣ ਕੇ ਛੱਡਿਆ ਉੱਥੇ ਹੀ ਆ। ਕੰਮ ਤੇ ਜਾਵਾਂਗੇ ਫਿਰ ਪਤਾ ਲੱਗੂਗਾ ਕਿੱਦਾਂ ਦਾ ਸਿਸਟਮ ਆ ਕੰਮ ਦਾ। ਬਾਕੀ ਮਿਲਦੇ ਆ ਤੁਹਾਨੂੰ, ਜੁੜੇ ਰਹੋ ਆਪਣੇ ਇਸ ਘਟੀਆ ਵਲੌਗ ਦੇ ਨਾਲ।
ਤੇ ਪੈਸਾ ਨੀਡ ਸੀ ਥੋੜ੍ਹੀ ਜਿਹੀ, ਇੰਡੀਆ ਵਾਲੇ ਕਰੰਸੀ ਹੈਗੀ ਆਪਣੇ ਤੋਂ, ਉਹ ਚੇਂਜ ਕਰਵਾਉਣ ਸੰਜੂ ਗਿਆ ਨਾਲ ਬੰਦੇ ਦੇ, ਪਤਾ ਨਹੀਂ ਕੌਣ ਆ। ਇੱਥੇ ਮੈਂ ਤਾਂ ਭਾਈ ਖੜਿਆ। ਮੇਰਾ ਭਾਈ ਕੋਈ ਵਧੀਆ ਘੁੰਮਣ ਫਿਰਨ ਨੂੰ ਠੀਕ ਆ, ਕੰਮ ਕੁੰਮ ਕਰਨ ਆਇਓ ਇੱਥੇ। ਭੈਣ ਚੋ ਗਰਮੀ ਵੀ ਇੱਕ ਹੈਗੀ ਤਾਂ ਔਖਾ ਹੀ ਆ। ਬਾਕੀ ਤੁਸੀਂ ਦੇਖਿਆ ਹੀ ਆ ਕਿੱਦਾਂ ਦੀ ਜਗ੍ਹਾ ਭੈਣ ਜਿੱਥੇ ਰਹੀਦਾ ਵਾ। ਹਜੇ ਏਜੰਟ ਸਾਡਾ ਲੈਣ ਨਹੀਂ ਆਇਆ ਸਾਨੂੰ, ਔਖਾ ਹਜੇ ਤਾਂ ਭਰਾਵਾ। ਬਾਕੀ ਤੁਸੀਂ ਇੱਕ ਧੁੱਪ ਧੁੱਪ ਚੈੱਕ ਕਰ ਹੀ ਲਓ, ਭੈਣ ਦੀ ਟਾਂਗੀ ਆ। ਆ ਭਾਈ ਖੜਾ ਆਪਣਾ। ਬਾਕੀ ਇਹ ਦੁਬਈ ਹੋਰ ਸਾਈਡ ਆ, ਇਹ ਜੱਬਲ ਵਾਲੀ ਆ, ਸੋਰੀ ਸ਼ਾਰਜਾ ਵਾ ਇਹ। ਇਹ ਸ਼ਾਰਜਾ ਵਾ, ਜੱਬਲ ਵਾਲੀ ਹੋ ਦੁਬਈ ਹੋਰ ਸਾਈਡ ਵਾ, ਜੱਬਲ ਵਾਲੀ ਹੋਰ ਸਾਈਡ ਵਾ। ਅਸੀਂ ਸ਼ਾਰਜਾ ਇਸ ਟਾਈਮ। ਗਰਮੀ ਬਹੁਤ ਆ। ਆ ਭਾਈ ਆਪਾਂ ਲੈਣ ਆਏ ਆ ਹੁਣ ਤੇ ਆ ਆਪਾਂ ਬੈਠੇ ਆ ਤੇ ਇੱਧਰ ਲੋਕੇਸ਼ਨ। ਬਾਕੀ ਤੁਸੀਂ ਸੁਣ ਸਕਦੇ ਆ ਬੈਕਗ੍ਰਾਉਂਡ ਮਿਊਜ਼ਿਕ। ਤੁਸੀਂ ਸੁਣੀ ਕਦੀ ਯਾਰ ਲੋਕੇਸ਼ਨ ਦਾ ਨਾਮ? ਤੇ ਬਾਕੀ ਆ ਲੋਕੇਸ਼ਨ ਤੇ ਦੇਖਦੇ ਨਹੀਂ ਹੋਣੀ, ਆਹ ਦੇਖੋ ਤੇ ਆ ਮੈਂ ਵਾਂ।
ਆਪ ਦੀ ਦਿਖਾ ਸਕਦਾ।
ਮੈਂ ਤਾਂ ਕੱਲ ਪਰਸੋਂ ਦਾ ਪਾਪਾ ਦਾ ਆਪਣਾ ਕਿਊਟੀ ਪਾਈ ਤੇ ਕੱਲ ਪਰਸੋਂ ਮੇਰੇ ਰੰਗ ਉੜੇ ਹੋਏ ਆ, ਹਜੇ ਵੀ ਉੱਡੇ ਹੀ ਆ। ਮੈਂ ਕਿਹਾ ਚੱਲ ਹੁਣ ਜਾ ਕੇ ਪਤਾ ਲੱਗੂ ਕੀ ਮਾਹੌਲ ਚਾਲ ਆ ਸਿਸਟਮ। ਸੋ ਗਾਇਸ, ਹੁਣ ਕੰਮ ਕੁਮ ਦੇਖਣ ਆਏ ਆ ਆਪਾਂ। ਇਹ ਭੈਣ ਚ ਬਣ ਕਿਧਰ ਪਹਾੜ ਪਹੂੜ ਚ ਤੁਰੇ ਫਿਰਦੇ ਆ ਆਪਾਂ ਤਾਂ। ਹੁਣ ਸ਼ਹਿਰ ਦੇਖਿਆ ਮਾੜਾ ਜਿਹਾ, ਆਹ ਚੈੱਕ ਕਰ ਲਓ, ਪਤਾ ਨਹੀਂ ਕਿੱਥੇ ਆ ਇਹ। ਡਰਾਈਵਰ ਸਾਲਾ ਗਲਤੀਆਂ ਉਡਾਉਣ ਡਿਆ। ਆਹ ਉੱਥੇ ਲੈ ਕੇ ਆਇਆ ਆਪਦੀ। ਮੈਂ ਚੈੱਕ ਕਰ ਲਾਂ। ਨਹੀਂ ਬਈ, ਗੱਲ ਨਹੀਂ ਬਣੀ। ਡਰਾਈਵਰ ਸਾਡਾ ਚੰਗਾ ਵਾ, ਆਪਦੀ ਫੈਮਿਲੀ ਨਾਲ ਲੈ ਕੇ ਆਇਆ ਵਾ। ਤਾਂ ਤੁਸੀਂ ਵੀ ਦੇਖ ਲਓ ਕੋਈ ਦੇਖਣਾ ਤਾਂ। ਭੈਣ ਦੀ ਆ, ਮੈਂ ਕਿਹਾ ਹੈ ਹੀ ਕੋਈ ਨਹੀਂ ਇੱਥੇ। ਨਹੀਂ ਠੀਕ ਆ, ਹੈ ਗੱਲਬਾਤ, ਗੱਲਬਾਤ ਤਾਂ ਠੀਕ ਆ।
ਔਰ ਅੱਜ ਦਾ ਫਿਰ ਨਾਈਟ ਵਿਊ ਚੈੱਕ ਕਰ ਲਓ ਤਾਂ ਸਾਡੇ ਨਵੇਂ ਰੂਮਮੇਟ। ਉਹ ਪੁਰਾਣੇ ਬੰਦੇ ਤਾਂ ਐਵੇਂ, ਇੱਕ ਬੰਦਾ ਵਧੀਆ ਜਿਹੜਾ ਸਾਡੇ ਨਾਲ ਕੱਲ੍ਹ ਦਾ ਫਿਰਦਾ, ਉਹ ਵੀ ਬੰਦੇ ਵਧੀਆ ਉੱਦਾਂ ਦਾ।
ਮੈਂ ਲੈ ਕੇ ਜਾਣਾ ਰੋਟੀ।
ਆਹ ਰੂਮਮੇਟ ਸਾਡੇ,
ਰੋਟੀ ਖਾ ਕੇ ਲੈ ਜਾਵਾਂ।
ਆਹ ਵੀ ਭਾਈ ਰੂਮਮੇਟ ਸਾਡਾ ਨਵਾਂ। ਤੇ ਬਾਕੀ ਤੁਸੀਂ ਨਾਈਟ ਵਿਊ ਚੈੱਕ ਕਰ ਲਓ ਗਾਇਸ ਵੀਰੇ, ਸਾਰਿਆਂ ਦੇ ਚਿਹਰੇ ਚੈੱਕ ਕਰ ਲਓ ਕਿੱਦਾਂ ਦੇ ਆ। ਸਾਲੇ ਮੈਨੂੰ ਸਾਰੇ ਚੋਰ ਜਿਹੇ ਲੱਗਦੇ ਇੱਥੇ ਭੈਣ ਚੋ। ਫਿਰ ਮੈਂ ਤਾਂ ਆਪਾਂ ਉੱਧਰ ਹੀ ਚੱਲਾਂਗੇ ਜਿੱਧਰ ਕੱਲ ਗਏ ਸੀ।
ਹਾਂ, ਹੋਈ ਚੱਲ ਗਏ।
ਕੱਲ ਉਹ ਲੈ ਕੇ ਆਈ ਸਰਦਾਰ ਭਾਈ ਆ, ਉਹਦਾ ਨਾਮ ਗੁਰਪ੍ਰੀਤ ਆ।
ਹਾਂ, ਸਾਰਿਆਂ ਦੇ ਰੱਬ ਦੇ ਨਹੀਂ ਪਤਾ ਨਹੀਂ ਚੱਲਦਾ।
ਇਹ ਮੋਟਾ ਜਿਹਾ ਸਰਦਾਰ ਘਰ ਆਇਆ।
ਹਾਂ,
ਮੂੰਹ ਚੈੱਕ ਕਰ, ਸਾਰਿਆਂ ਚੋਰਾਂ ਵਰਗੇ ਹੀ ਆ ਬਸ ਇੱਥੇ। ਸਾਰੇ ਫਰੋਡ ਜਿਹੇ ਲੱਗਦੇ ਭੈਣ ਚੋ। ਆਹ ਤਾਂ ਆਪਣੇ ਬੰਦੇ ਆ ਬਸ।
ਪਹਿਲੇ ਬੋਲਿਆ ਉੱਪਰ ਵੀ ਹੈਗਾ ਨਾ।
ਆ ਭਾਈ ਅੱਜ ਆਪਾਂ ਰੋਟੀ ਪਾਣੀ ਖਾਣ ਆਏ ਆ।
वो तो चले आओ, उनका ऑनलाइन तो हमने तो करता ही नहीं है।
ਉਹ ਏਸੀ ਚਲਾ ਦੇ।
अंकल आप ऐसे बैठ जाओ।
ਉਹਦੇ ਕੁਰਸੀ ਹੈਗੀ।
ਓਏ, ਮੈਂ ਇੱਥੇ ਖਲੋਈ ਜਾ ਸਾਨੂੰ।
ਇੱਥੇ ਬਿਠਾ ਦੇ ਬਾਲਟੀ ਪੇ।
अरे कुर्सी अंदर तक खींच दो नहीं अंकल चल गया। अरे यार हमारे तो आए नहीं, हमने तो पूछते नहीं।
ਚਲੋ ਗਾਇਸ, ਪੈ ਟੁੱਟ ਕੇ ਆਪਣਾ ਖਾਣਾ ਆ ਚੁੱਕਿਆ ਵਾ।
स्नैप का कीड़ा।
ਨਹੀਂ ਨਹੀਂ, ਇਹ ਬਲੌਗ ਕਾ ਕੀੜਾ ਹੈ। ਖਾਣਾ ਚੈੱਕ ਕਰ ਲਓ ਗਾਇਸ ਆਪਣਾ।
ठीक है भाई, ठीक है।
ਹਾਂਜੀ, ਇੱਕ ਰੋਟੀ ਚੈੱਕ ਕਰਾ ਦੇ ਗੱਡੀ ਆ।
चम्मच ना मिला भाई। अंकल है वो ले आइयो अचार ग्रीन तो।
ਚੱਕ ਮੜੀ ਦਿਖਾ ਬੰਦਿਆਂ ਨੂੰ। ਭੈਣ ਦੀ ਆ, ਰੋਟੀ ਚੈੱਕ ਕਰ ਲਓ ਗਾਇਸ ਕੱਢੀ ਆ। ਆਪ ਤੋਂ ਹੀ ਵੱਡੀ ਰੋਟੀ ਆ ਕੜੀ ਆ, ਉਹ ਗਲਾਸ ਹੀ ਭੰਨੀ ਜਾਂਦਾ ਉਸਤਾਦ।
नहीं मैं नहीं मेरा वही जिगर है, रोटी
आज तो छोटी है, आज तो छोटी है और दिन इससे भी बड़ी बनती है।
ਹੈ ਨਹੀਂ ਉਹ। ਅੱਛਾ ਠੀਕ ਆ। ਲਓ ਬਈ ਰੋਟੀ ਪਾਣੀ ਖਾ ਕੇ ਫੜ ਗਏ ਭੈਣ ਚ, ਕੰਮ ਹੋਰ ਹੀ ਚੱਲਣ ਦਿਆ ਇੱਧਰ ਤਾਂ।
ਭਰਾਵਾ ਨਾ ਬਣਾ।
ਵੋਇਸ ਸਿਟੀ ਵਾਲੀ ਗੇਮ ਖੇਡੀ ਆ, ਸੇਮ ਹੇਅਰ ਹੀ ਆ, ਸੇਮ ਉਹਦੇ ਵਾਂਗੂ ਹੀ ਆ ਰਾਹ ਰੂ ਵੀ ਤੇ ਬਿਲਡਿੰਗਾਂ ਵੀ। ਭੈਣ ਦੀ ਯਾਰ ਮੇਰੀ ਧੌਣ ਦਾ ਪਏ ਲੱਗੀ ਥੱਲੇ ਬਿਲਡਿੰਗਾਂ ਦੇ ਦੇ। ਗੱਡੀਆਂ ਚੈੱਕ ਕਰ ਤੁਸੀਂ ਭੈਣ ਚੋ, ਲਗਜ਼ਰੀਆਂ ਲੱਗਦੀਆਂ। ਚੈੱਕ ਕਰ ਗੱਡੀਆਂ ਵਾਲਾ ਚੈੱਕ ਕਰ ਕਿੰਨੀਆਂ ਖੜੀਆਂ, ਚਲਾਉਣ ਵੀ ਲੇਡੀਜ਼ ਲਈ ਆ। ਚਲ ਬਸ ਕਰ, ਪਹਿਲਾਂ ਦੇਖਣ ਲੱਗ ਪਈ ਆ, ਦੇਖਦੇ ਆ ਆਪਣੇ।
ਲੈਕਸਸ।
ਅੱਜ ਨਵੇਂ ਰਾਹ ਤੇ ਆਏ ਆ, ਉਦੋਂ ਉੱਥੇ ਮੁੜ ਗਏ ਸੀਗੇ। ਠੀਕ ਆ ਭੈਣ ਚੋਦਾਂ ਬੰਦੇ ਵੇਟਿੰਗ ਏਰੀਏ 'ਚ ਵੀ ਖੜੇ ਆ, ਇੱਧਰ ਵੀ ਖੜੇ, ਇੱਧਰ ਵੀ। ਉਹ ਲਾਈਟ ਹੋਊਗੀ ਫੇਰ ਕੰਮਾਂ ਤੁਰਨੇ ਆ। ਉਹ ਸਾਲਾ ਖੜਾ ਹੀ ਆ ਜੇ, ਹੁਣ ਤੁਰੇ ਆ। ਤੁਰੋ ਬਈ ਸਾਹਿਬ, ਦੇਖੋ ਏਦਾਂ ਖੜਨਾ ਵਾ, ਐਸਾ ਤੁਰੇਂਗੇ ਹਮ। ਤੇ ਬਾਬਾ ਬਿਲਡਿੰਗ ਵੀ ਚੈੱਕ ਕਰ ਲਓ, ਭੈਣ ਦੀ ਵੀ ਆਵੇ।
ਅੱਗੇ ਦੇਖ।
Oh my God, this is a fucked up scene. भाई साहब ਔਸਮ ਲੱਗ ਰਹੀ ਹੈ ਜੀ।
ਬਸ ਵੇਖ ਲਓ ਕਿੰਨੇ ਟਰਾਂਸਪੋਰਟ ਵਾਲਿਆਂ ਨੂੰ।
ਬੱਸਾਂ ਚੈੱਕ ਕਰ ਗਾਇਸ, ਦਿਖੀ ਨਹੀਂ ਪਰ ਗੱਡੀ ਮਗਰ ਆ ਗਈ ਸੀ ਇੱਧਰ ਦੀ। ਫਿਰ ਆਪਣਾ ਇੱਕ ਬੰਦਾ ਘਟ ਗਿਆ ਸੀਗਾ, ਸ਼ਾਇਦ ਗਿਆ ਉਹ। ਮੈਂ ਕਿਹਾ ਬੰਦਾ ਘਟ ਗਿਆ ਪੱਕਣਾ, ਉਹ ਮਗਰ ਤਰ੍ਹਾਂ ਦਾ। ਆਹ ਚੈੱਕ ਕਰ ਬਿਲਡਿੰਗ, ਗੱਡੀਆਂ ਚੈੱਕ ਕਰ ਲਓ, ਉਹ ਤੋਪ ਚੈੱਕ ਕਰ ਲਓ। ਬਾਹਰ ਨੈਟ ਨਹੀਂ ਚੱਲਦਾ, ਮੈਂ ਸਨੈਪਾਂ ਵੀ ਵਾਂ ਭਾਵੇਂ ਬਾਹਰ ਨੈਟ ਨਹੀਂ ਚੱਲਦਾ ਹਜੇ ਮੇਰਾ। ਅੱਛਾ ਆਹ ਆਫਿਸ ਇੱਦਾਂ ਦੇ ਹੁੰਦੇ ਆ। ਹੁਣ ਅਸੀਂ ਚੱਲੇ ਆ ਪਾਰਕ 'ਚ, ਪਾਰਕ ਚੱਲੇ ਆ ਪਾਰਕ,
हाँ।
हम जाएंगे पार्क।
ਬਾਹਰ ਵੀ ਪਾਇਆ ਨਾ।
ये है गाइस पार्क, शारजा की पार्क। ये इंडिया नहीं है भाई, यहाँ तो दिखने हट गया रे।
ਆਹ ਲਓ ਜੀ, ਕਹਿੰਦੇ ਪਾਪਾ ਹੁਣੀ ਮਿਲਣ ਆਏ ਆ, ਭਾਜੀ ਹੁਣੀ ਵੀ ਨਾਲ।
ਆਜਾ ਜਿੰਦੂ ਆਜਾ।
ਆਪਾਂ ਵੀ।
ਰਾਮ।
ਲੋਕੇਸ਼ਨ ਸਿਰੇ ਆ।
ਮੇਰਾ ਭਰਾ ਹੀ ਇਹ ਵੀ ਤੁਹਾਡੇ ਕੋਈ ਚੱਕਰ ਨਹੀਂ।
ਐਨ ਨਹੀਂ ਹੁੰਦਾ।
ਫੋਟੋ ਸ਼ੂਟ ਹੋਣ ਦਿਆ। ਫੋਟੋ ਪਰ ਇੱਥੇ ਸਾਫ਼ ਨਹੀਂ ਆਉਂਦੀ। ਆਹ ਲੋਕੇਸ਼ਨ ਪਤਾ ਨਹੀਂ ਕੀ ਆ, ਅਲ ਕਬਾਇਲ।
ਇਹ ਆਉਂਦੇ ਵੀ ਠੀਕ ਆ।
ਆ ਜਾਣੀ ਆ ਚਾਰੇ ਮੈਂ ਲਈ ਜਾਣਾ। ਉਹ ਡਾਊਨਟਾਊਨ ਵਾਲਾ ਏਰੀਆ ਵਾ, ਮਾਰੀ ਇੰਨਾ ਵਧੀਆ ਏਰੀਆ ਵਾ ਕਿ ਨਹੀਂ?
ਹਵਾ ਦੇ ਕਿੰਨੀ ਵਧੀਆ ਆਉਂਦੀ ਠੰਡੀ ਤਾਂ।
ਹੁਣ ਦੇਖੀ ਸ਼ਕਲ ਭੋਰਾ।
ਸਾਵਧਾਨ ਜਾ ਉੱਤੇ ਖੜਾ।
ਓਏ, ਫੌਜੀ ਵਾਲੀ ਫੀਲਿੰਗ ਆ ਨਾ ਓਏ।
ਆਪਣਾ ਇੱਥੇ ਹੀ ਕੰਮ ਐਵੇਂ ਆ, ਜਿੱਦਾਂ ਮਰਜ਼ੀ ਹੋ।
ਫੌਜੀ ਵਾਲੀ ਫੀਲਿੰਗ ਆ
ਬਾਕੀ ਤੁਸੀਂ ਦੇਖ ਸਕਦੇ ਆ ਸ਼ਕਲ ਮੇਰੀ ਇਦਾਂ ਦੀ ਆ।
ਵਲੌਗ ਬਣਾਉਂਦਾ। ਪਾਓ ਭੈਣ, ਵੇਖੀ ਜਾਊਗੀ, ਲੈ ਲੱਗੇ ਪਤਾ ਲੋਕਾਂ।